ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਤਾਂ ਕਰੀਬ ਦਸ ਦਿਨਾਂ ਦੇ ਬਾਅਦ ਅੱਜ ਅ, ਅਜਨਾਲਾ ਦੇ ਵਿੱਚ ਸੂਰਜ ਦੇਵਤਾ ਦੇ ਦਰਸ਼ਨ ਹੋਏ ਨੇ। ਅੱਜ ਧੁੱਪ ਜਿਹੜੀ ਹੈ ਜ਼ਰੂਰ ਚੜੀ ਹੈ, ਪਰ ਇਸ ਵਕਤ ਇਹ ਰਿਪੋਰਟ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਅਜਨਾਲਾ ਦੇ ਵਿੱਚ ਜਿਹੜਾ ਇੱਕ ਲੰਬਾ ਰਸ਼ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਉਸ ਦਾ ਕਾਰਨ ਨੇ ਇਹ ਟਰਾਲੀਆਂ। ਔਰ ਇਹ ਟਰਾਲੀਆਂ ਨੇ ਜਿਹੜੀਆਂ ਸਮਾਜ ਸੇਵੀ ਲੋਕ ਜਿਹੜੇ ਨੇ ਆਪਣੇ ਲੋਕਾਂ ਲਈ, ਹੜ੍ਹ 'ਚ ਫਸੇ ਲੋਕਾਂ ਦੇ ਲਈ ਮਦਦ ਕਰਨ ਦੇ ਲਈ ਅੱਗੇ ਆ ਰਹੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਜਿਹੜੇ ਲੋਕ ਨੇ ਇਹ ਮਦਦ ਲੈ ਕੇ ਪਹੁੰਚ ਰਹੇ ਨੇ। ਦੋਵੇਂ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਣਗੀਆਂ। ਇਸ ਪਾਸੇ ਉਹ ਲੋਕ ਨੇ ਜਿਹੜੀ ਮਦਦ ਦੇ ਕੇ ਆ ਰਹੇ ਨੇ ਤੇ ਇਧਰ ਉਹ ਲੋਕ ਨੇ ਜਿਹੜੇ ਮਦਦ ਲੈ ਕੇ ਜਾ ਰਹੇ ਨੇ। ਤਾਂ ਵੱਖ-ਵੱਖ ਥਾਵਾਂ ਤੋਂ ਲੈ ਕੇ ਜਿਹੜੇ ਲੋਕ ਆ ਰਹੇ ਨੇ, ਚੱਲਦੇ ਚੱਲਦੇ ਜ਼ਰੂਰ ਅਸੀਂ ਗੱਲ ਵੀ ਇਹਨਾਂ ਨਾਲ ਕਰ ਲਾਂਗੇ। ਸਰ, ਅਹ ਕਿਸ ਕੀ ਕਿਸ ਜਗ੍ਹਾ ਤੋਂ ਆਏ ਤੁਸੀਂ?
ਇਹ ਛੇਹਰਟਾ ਸਾਹਿਬ ਤੋਂ ਆਈ ਜੀ ਸੰਗਤ ਸਾਰੀ।
ਮਦਦ ਲੈ ਕੇ ਆਏ?
ਹਾਂਜੀ ਹਾਂਜੀ, ਸਾਰੀ ਰਸਤ ਜਿਹੜੀ ਪਸ਼ੂਆਂ ਦੀ ਰਸਤ ਵੀ, ਸੁੱਕੀ ਰਸਤ ਵੀ, ਲੰਗਰ ਵੀ, ਇਹ ਇੱਕ ਇੱਕ ਦਾਣਾ ਇਕੱਠਾ ਕਰਕੇ ਲੋਕਾਂ ਦੀ ਸੇਵਾ ਵਾਸਤੇ ਸਾਰੀ ਸੰਗਤ ਆਈ ਹੈ।
ਕੀ
ਇਹ ਸੰਗਤ ਦਾ ਸਾਰੀ ਦਾ ਧੰਨਵਾਦ ਹੈ।
ਇਹ ਸਰ ਆ- ਇਹ ਆਪਣੇ ਆਪਣੇ ਤੌਰ ਤੇ ਆਏ ਤੁਸੀਂ ਜਾਂ ਕੋਈ ਐਨਜੀਓ?
ਸੰਗਤ ਆਈ ਹੈ ਜੀ, ਇਹਨਾਂ ਨੇ ਲੋਕਾਂ ਤੱਕ ਪਹੁੰਚ ਕੇ ਕਰਨਾ, ਕਿਸੇ ਨਹੀਂ ਜਾਣਾ ਇੱਧਰ ਜਿੱਥੇ ਲੋੜ ਆ ਜੀ।
ਜਾਣਾ ਕਿੱਥੇ ਆ ਤੁਸੀਂ? ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਹ ਲੋਕ ਛੇਹਰਟਾ ਸਾਹਿਬ ਅੰਮ੍ਰਿਤਸਰ ਤੋਂ ਆਏ ਨੇ, ਤਸਵੀਰਾਂ 'ਤੇ ਦੇਖ ਸਕਦੇ ਹੋ। ਇਹ ਮਦਦ ਲੈ ਕੇ, ਹੜ੍ਹ ਪੀੜਤਾਂ ਦੀ ਮਦਦ ਲੈ ਕੇ ਮੇਰੇ ਪਿੱਛੇ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਸੀਂ ਇਹ ਜਿਹੜੀ ਰਿਪੋਰਟ ਅੱਜ ਇੱਥੇ ਬਣਾ ਰਹੇ ਹਾਂ, ਸ- ਜਦੋਂ ਦੇ ਵੀ ਅਸੀਂ ਅਜਨਾਲਾ ਤੋਂ ਚੱਲੇ ਸੀ, ਅਜਨਾਲਾ ਵੱਲ ਵਧੇ ਸੀ, ਤਾਂ ਅੱਜ ਲੰਬਾ ਰਸ਼ ਅਜਨਾਲਾ ਵੱਲ ਆਉਂਦਿਆਂ ਵੇਖਿਆ। ਟਰਾਲੀਆਂ ਹੀ ਟਰਾਲੀਆਂ ਜਿਹੜੀਆਂ ਨੇ, ਖਾਸ ਤੌਰ ਦੇ ਉੱਤੇ ਇਸ ਪਾਸੇ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਟਰਾਲੀਆਂ ਨਜ਼ਰ ਆ ਰਹੀਆਂ ਨੇ, ਜੇ ਝਾਤੀ ਮਾਰੀ ਜਾਵੇ ਤਾਂ ਇਹ ਉਹ ਟਰਾਲੀਆਂ ਨੇ ਜਿਨ੍ਹਾਂ ਦੇ ਵਿੱਚ ਰਸਦ ਲੈ ਕੇ ਲੋਕ ਪਹੁੰਚੇ ਨੇ ਔਰ ਆਪਣੇ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਵਧ ਰਹੇ ਨੇ। ਇਹ ਅਜਨਾਲਾ ਦੀਆਂ ਤਸਵੀਰਾਂ ਨੇ। ਹੜ੍ਹ ਪੀੜਤਾਂ ਦੇ ਲਈ ਜਿਹੜੀ ਇਹ ਮਦਦ ਲੈ ਕੇ ਲੋਕ ਆ ਰਹੇ ਨੇ, ਸਮਾਜ ਸੇਵੀ ਜਥੇਬੰਦੀਆਂ ਮਦਦ ਲਈ ਲੈ ਕੇ ਆਈਆਂ ਨੇ, ਧਾਰਮਿਕ ਜਥੇਬੰਦੀਆਂ ਮਦਦ ਲੈ ਕੇ ਆਈਆਂ ਨੇ, ਕਾਊਂਟਰ ਸਥਾਪਿਤ ਕੀਤੇ ਨੇ, ਕਿਸਾਨ ਜਥੇਬੰਦੀਆਂ ਨੇ ਆਪਣੇ ਕਾਊਂਟਰ ਇੱਥੇ ਸਥਾਪਿਤ ਕੀਤੇ ਨੇ। ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਨਜ਼ਰ ਮਾਰੀ ਜਾਵੇ ਤਾਂ ਮਦਦ ਲੈ ਕੇ ਲੋਕ ਕਾਰਾਂ ਦੇ ਵਿੱਚ ਮਦਦ ਲੈ ਕੇ ਪਹੁੰਚ ਰਹੇ ਨੇ। ਟਰਾਲੀਆਂ, ਕਿਉਂਕਿ ਸ਼ਹਿਰ ਦੇ ਲੋਕਾਂ ਦੇ ਕੋਲੋਂ ਟਰਾਲੀਆਂ ਨਹੀਂ ਹੁੰਦੀਆਂ, ਤਾਂ ਇਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਆਪ ਮੁਹਾਰੇ ਪਹੁੰਚ ਰਹੇ ਨੇ। ਕਿਸੇ ਨੇ ਕਿਸੇ ਨੂੰ ਸੱਦਾ ਨਹੀਂ ਦਿੱਤਾ, ਕਿਸੇ ਨੇ ਕਿਸੇ ਨੂੰ ਅਹ, ਇਸ ਪਾਸੇ ਕਿਹਾ ਨਹੀਂ, ਕਿਉਂਕਿ ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਹਮੇਸ਼ਾ ਹੀ ਮਦਦ ਕਰਨ ਦੇ ਲਈ ਅੱਗੇ ਪਹੁੰਚਦੇ ਨੇ। ਇਹ ਇਸ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਅਹ, ਇਹ ਟਰੈਕਟਰਾਂ ਦੇ ਲੋਕਾਂ ਨੂੰ ਰੈਸਕਿਊ ਕੀਤਾ ਰਿਹਾ, ਕਿਉਂਕਿ ਟਰੈਕਟਰ ਜਿਹੜੇ ਨੇ ਅਹ, ਵੱਖ-ਵੱਖ ਥਾਵਾਂ ਤੇ ਚਲੇ ਜਾਂਦੇ ਨੇ। ਇਸ ਪਾਸੇ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਸ ਜਗ੍ਹਾ ਦੇ ਉੱਤੇ ਇੱਕ ਕੈਂਪ ਲਾਇਆ ਗਿਆ ਹੈ, ਰਾਹਤ ਕੈਂਪ। ਇਸ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਵੱਖ-ਵੱਖ ਥਾਵਾਂ ਦੇ ਉੱਤੇ, ਕਿਉਂਕਿ ਅ, ਮਾਝੇ ਦੀ ਸਭ ਤੋਂ ਵੱਡੀ ਜਥੇਬੰਦੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਜਿਹੜੀ ਅ, ਹਮੇਸ਼ਾ ਕਿਸਾਨਾਂ ਦੀ ਗੱਲ ਕਰਦੀ ਆਈ ਹੈ, ਔਰ ਇਹ ਲੋਕਾਂ ਨੇ ਇਹਨਾਂ ਨੇ ਵੀ ਆਪਣੇ ਕਿਸਾਨਾਂ ਦੀ ਮਦਦ ਇਸ ਜਗ੍ਹਾ ਤੇ ਕੀਤੀ। ਔਰ ਸਭ ਤੋਂ ਵੱਧ ਜਿਹੜਾ ਇਸ ਵਕਤ ਅ, ਗੱਲ ਕੀਤੀ ਜਾ ਰਹੀ ਹੈ ਕਿ ਮਾਲ ਡੰਗਰ ਨੂੰ ਜਿਹੜਾ ਅ, ਚਾਰਾ ਚਾਹੀਦਾ ਹੈ, ਚੋਕਰ ਜਾਂ ਜੋ ਵੀ ਸਮਾਨ ਚਾਹੀਦਾ ਹੈ, ਉਹ ਇੱਥੇ ਪਹੁੰਚਾਇਆ ਜਾ ਰਿਹਾ ਹੈ। ਇੱਥੇ ਅਜਨਾਲੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ, ਕਿਉਂਕਿ ਰਾਸ਼ਨ ਜਿਹੜਾ ਸੀ ਉਹ ਵੱਡੀ ਮਾਤਰਾ ਦੇ ਵਿੱਚ ਲੈ ਕੇ ਲੋਕ ਪਹੁੰਚੇ ਸੀ, ਰਾਸ਼ਨ ਲਗਾਤਾਰ ਆ ਗਿਆ ਸੀ। ਹੁਣ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇੱਕ ਤਾਂ ਇਸ ਨੂੰ ਪਲੈਨਿੰਗ ਕੀਤੀ ਜਾਵੇ ਕਿ ਰਾਸ਼ਨ ਓਨਾ ਹੀ ਲਿਆਂਦਾ ਜਾਵੇ ਜਿੰਨੀ ਜ਼ਰੂਰਤ ਹੈ, ਤਾਂ ਕਿ ਅੱਗੇ ਪੁੱਜਦਾ ਕੀਤਾ ਜਾ ਸਕੇ। ਪਲੱਸ ਚਾਰਾ ਜਿਹੜਾ ਪਸ਼ੂਆਂ ਦੇ ਲਈ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਅ, ਇੱਥੇ ਮ- ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕੈਂਪ ਦੇ ਵਿੱਚ ਵੀ ਗੱਲ ਕਰਦੇ। ਕੀ ਨਾਮ ਹੈ ਸਰ ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਅਵਤਾਰ ਬਾਬਾ ਬੋਲਦਾ ਜੀ।
ਹਾਂਜੀ ਹਾਂਜੀ ਅਵਤਾਰ ਜੀ, ਇੱਥੇ ਅ, ਤੁਸੀਂ ਜਿਹੜੀ ਹੈ ਅ, ਇੱਥੋਂ ਮਦਦ ਦਿੰਦੇ ਜੇ ਨਾ ਅੱਗੇ ਵੀ ਜਾ ਕੇ ਪਹੁੰਚਾ ਜਾਂ ਪਿੰਡਾਂ ਦੇ ਵਿੱਚ ਅਪਰੋਚ ਕਰ ਰਹੇ ਜੇ?
ਨਹੀਂ, ਅਸੀਂ ਇੱਥੇ ਕੈਂਪ ਲਾਇਆ ਜੀ। ਇਹ ਅੱਜ ਸਾਡੇ ਚਾਰ ਪੰਜ ਕੈਂਪ ਲੱਗੇ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੀ। ਇੱਥੋਂ ਮਾਲ ਜਿਹੜਾ ਸਾਡਾ ਜੋ ਵੀ ਮਤਲਬ ਪਾਣੀ ਦਾ ਜਾਂ ਸੁੱਕਾ ਰਾਸ਼ਨ ਹੈ ਜਿਹੜਾ ਇੱਥੋਂ ਗਾਂਹ ਪਹੁੰਚ ਜਾਂਦਾ ਹੈ। ਫਿਰ ਮੈਂ ਅਪੀਲ ਕਰੂੰਗਾ ਪਿੰਡ ਵਾਲਿਆਂ, ਜਿਹਨਾਂ ਆਪਣੇ ਨਗਰ ਵਾਸੀਆਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਭਾਈ ਹੱਲੇ ਜਿਹੜੀ ਨਾ ਜਿੰਨੇ ਲੋਕ ਲੈ ਕੇ ਆਉਂਦੇ ਨਾ, ਇਹ ਮਤਲਬ ਨਹੀਂ ਮਤਲਬ ਹਾਲੇ ਚਾਹੀਦਾ। ਇਹ ਚਾਹੀਦਾ ਉਦੋਂ ਆ ਕਿ ਜਦੋਂ ਪਾਣੀ ਲੱਥਾ, ਲੋਕੀ ਘਰਾਂ ਨੂੰ ਵਾਪਸ ਪਰਤੇ, ਉਦੋਂ ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ, ਮੋਮਬੱਤੀਆਂ, ਟਾਰਚਾਂ ਦੀ, ਸੁੱਕੇ ਰਾਸ਼ਨ, ਦੁੱਧ ਦੀ, ਇਹ ਚੀਜ਼ਾਂ ਦੀ ਉਦੋਂ ਜ਼ਰੂਰਤ ਪੈਣੀ, ਦਵਾਈਆਂ ਜੜੀ ਬੂਟੀਆਂ ਦੀ ਉਸ ਟਾਈਮ ਤੇ ਲੋੜ ਪੈਣੀ ਆ, ਕਿਉਂਕਿ ਹਾਲੇ ਇਸ ਟਾਈਮ ਤੇ ਲੋਕ ਜਿਹੜੇ ਆ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਦੇ ਜਗ੍ਹਾ ਤੇ ਸੇਫ ਪਹੁੰਚੇ ਆ।
ਹਾਂ, ਲੋੜ ਪੈਣੀ ਹੈ।
ਜਿਹੜਾ ਵੀ ਰਾਸ਼ਨ ਲੈ ਕੇ ਜਾਂ ਲੰਗਰ ਲੈ ਕੇ ਮੇਰਾ ਵੀਰ ਭਰਾ ਜਾਂ ਚਾਰ ਜਾਂ ਤੂੜੀ ਲੈ ਕੇ ਪਹੁੰਚਣ ਦਿਆ ਕਰਨ ਦੇ ਆ, ਉਹ ਜਿਹੜੀ ਆ ਉਹ ਆਮ ਲੋਕਾਂ ਤੱਕ ਜਿਹੜੇ ਤੱਕ ਪਹੁੰਚਣੀ ਆ ਉੱਥੋਂ ਤੱਕ ਨਹੀਂ ਪਹੁੰਚਣ ਦੀ।
ਹਾਂ,
ਇਹ ਲੋਕ ਜਿਹੜੇ ਸੜਕਾਂ ਤੇ ਖਲੋਤੇ ਆ, ਇਹ ਲੈ ਲੈ ਕੇ ਤੇ ਆਪਣੇ ਘਰਾਂ 'ਚ ਡੰਪ ਕਰੀ ਜਾਂਦੇ ਨੇ ਤੇ ਉੱਥੋਂ ਜਿਨ੍ਹਾਂ ਨੂੰ ਪੀੜਤ ਲੋਕਾਂ ਵਾਸਤੇ ਨਹੀਂ ਇਹ ਚੀਜ਼ਾਂ ਪਹੁੰਚੀਆਂ ਜਾਂਦੀਆਂ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਇਹ ਅੱਜ ਦਾ ਟਾਈਮ ਨਹੀਂ ਆ, ਇਹ ਲੰਬੇ ਸਮੇਂ ਤੱਕ ਇਹ ਕੰਮ ਚੱਲਣਾ ਹੈ, ਕਿਉਂਕਿ ਕੱਲ੍ਹ ਨੂੰ ਜਦੋਂ ਪਾਣੀ ਲੱਥਾ, ਲੋਕੀ ਘਰਾਂ ਨੂੰ ਵਾਪਸੀ ਆਏ, ਇਹਦੇ ਵਿੱਚ ਭਲ ਚੜ੍ਹ ਜਾਣੀ ਹੈ, ਚਾਰ ਚਾਰ ਪੰਜ ਪੰਜ ਫੁੱਟ ਭਲ ਚੜ੍ਹਨੀ ਹੈ ਜੀ। ਉਹਦੇ ਵਿੱਚ ਇਹ ਦਿੱਕਤ ਹੋਣੀ ਹੈ, ਫਿਰ ਡੀਜ਼ਲ ਦੀ ਦਿੱਕਤ ਹੋਣੀ ਹੈ, ਡੀਜ਼ਲ ਲੋਕਾਂ ਨੂੰ ਚਾਹੀਦਾ ਆ, ਮੋਮਬੱਤੀਆਂ, ਅਗਰ ਜੋ ਵੀ ਮਤਲਬ ਸਮੱਗਰੀ ਆ, ਇਹ ਉਸ ਟਾਈਮ ਤੇ ਘਰਾਂ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਪਹੁੰਚਾਇਆ ਜਾਵੇ ਜੀ।
ਬਿਲਕੁਲ ਇਹ ਵਾਜਿਬ ਗੱਲ ਕੀਤੀ ਹੈ ਕਿਸਾਨ ਆਗੂਆਂ ਨੇ ਵੀ ਕਿ ਮਦਦ ਲੋਕ ਜ਼ਰੂਰ ਲੈ ਕੇ ਪਹੁੰਚ ਰਹੇ ਨੇ, ਪਰ ਜਦੋਂ ਪਾਣੀ ਲੱਥੇਗਾ, ਕਿਉਂਕਿ ਜੋ ਕੱਲ ਦੀ ਰਿਪੋਰਟ ਸੀ ਪਾਣੀ ਜ਼ਰੂਰ ਲੱਥਣਾ ਸ਼ੁਰੂ ਹੋ ਗਿਆ ਹੈ। ਫੌਜ ਦੀ ਮੂਵਮੈਂਟ ਵੀ ਇਸ ਪਾਸੇ ਦਿਖ ਰਹੀ ਹੈ, ਟਰਾਲੀਆਂ ਦੇ ਉੱਤੇ ਤੁਸੀਂ ਨਜ਼ਰ ਮਾਰ ਸਕਦੇ ਹੋ। ਤਾਂ ਇਸ ਪਾਸੇ ਜਿਹੜਾ ਜਾਮ ਲੱਗਾ ਹੈ ਉਹ ਵੀ ਤਸਵੀਰਾਂ ਦੇ ਵਿੱਚ ਦੇਖ ਸਕਦਾ ਹੈ। ਤਾਂ ਮਦਦ ਜਿਹੜੀ ਹੈ ਲੋਕ ਲੈ ਕੇ ਪਹੁੰਚ ਰਹੇ ਨੇ, ਔਰ ਕਿਉਂਕਿ ਜਦੋਂ ਪਾਣੀ ਲੱਥਣਾ ਹੈ ਉਸ ਵੇਲੇ ਡੀਜ਼ਲ ਦੀ ਵੀ ਜ਼ਰੂਰਤ ਪੈਣੀ ਹੈ, ਔਰ ਉਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਤੇ ਜੇ ਗੱਲ ਕੀਤੀ ਜਾਵੇ ਤਾਂ ਦਵਾਈਆਂ ਦੀ ਜ਼ਰੂਰਤ ਪੈਣੀ ਹੈ ਤੇ ਨਾਲ ਹੀ ਪਸ਼ੂਆਂ ਦੇ ਲਈ ਜਿਹੜਾ ਮਾਲ ਡੰਗਰ ਦੇ ਲਈ ਚਾਰੇ ਦੀ ਲੋੜ ਪੈਣੀ ਹੈ। ਤਾਂ ਲੰਗਰ ਲੈ ਕੇ ਇਹ ਵੀ ਵੀਰ ਪਹੁੰਚੇ ਨੇ ਵੱਖ-ਵੱਖ ਥਾਵਾਂ ਤੋਂ। ਕਿਸ ਜਗ੍ਹਾ ਤੋਂ ਆਏ ਵੀਰੇ ਤੁਸੀਂ?
ਕੱਚੇ ਪੀਲੋਵਾਲ ਤੋਂ ਜੀ, ਅੰਮ੍ਰਿਤਸਰ ਜ਼ਿਲ੍ਹਾ।
ਕੱਚੇ ਭੀਲਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ? ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ, ਰਾਮ ਤੀਰਥ ਰੋਡ।
ਇੱਥੇ ਪ੍ਰਸ਼ਾਦਾ ਪਾਣੀ ਲੈ ਰਾਮਤੀਰਥ ਪ੍ਰਸ਼ਾਦਾ ਲੈ ਕੇ ਪਹੁੰਚੇ, ਲੰਗਰ ਲੈ ਕੇ ਪਹੁੰਚੇ।
ਹਾਂਜੀ, ਲੰਗਰ ਲੈ ਕੇ ਪਹੁੰਚਿਆ ਜੀ।
ਤਾਂ ਬਿਲਕੁਲ ਇਹ ਸਾਡੇ ਭਰਾ ਉਹ ਨੇ ਜਿਹੜੇ ਵੱਖ-ਵੱਖ ਪਿੰਡਾਂ ਚੋਂ, ਜਿਵੇਂ ਛੇਹਰਟਾ ਸਾਹਿਬ ਤੋਂ ਪਹੁੰਚੇ, ਇਹ ਕੱਚੇ ਭੀਲੋਵਾਲ ਤੋਂ ਪਹੁੰਚੇ ਨੇ, ਮਾਝੇ ਦੇ ਵੱਖ-ਵੱਖ ਪਿੰਡਾਂ ਚੋਂ, ਕਿਉਂਕਿ ਇਹ ਸਾਡੇ ਪੰਜਾਬ ਦੇ ਲੋਕ ਉਹ ਨੇ, ਅਸੀਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰਦੇ ਹਾਂ। ਔਰ ਜਿਹੜੀ ਦੂਸਰੀ ਇੱਕ ਹੋਰ ਗੱਲ ਕੱਲ ਸਾਹਮਣੇ ਆਈ ਸੀ ਕਿ ਜਿਹੜੇ ਲੋਕ ਆਪਣੇ ਘਰਾਂ 'ਚ ਜਿਹੜੇ ਗੈਰ ਲੋੜਵੰਦ ਨੇ ਆਪਣੇ ਘਰਾਂ 'ਚ ਜਿਹੜਾ ਇਕੱਠਾ ਕਰ ਰਹੇ ਨੇ, ਤਾਂ ਉਸ ਦੇ ਉੱਤੇ ਵੀ ਕੱਲ ਇੱਕ ਬਹੁਤ ਵਧੀਆ ਗੱਲ ਸਮਾਜ ਸੇਵੀ ਜਿਹੜੇ ਸੀਗੇ ਮੰਡ ਸਾਹਿਬ ਨੇ ਆਖੀ ਕਿ ਚਲੋ ਜੇ ਕੋਈ ਦਸ ਜੀ ਨਜਾਇਜ਼ ਵੀ ਲੈ ਜਾਂਦੇ ਨੇ, ਪਰ ਇੱਕ ਗਿਆਰ੍ਹਵਾਂ ਜਿਹੜਾ ਲੋੜਵੰਦ ਜਦੋਂ ਲੈ ਜਾਂਦਾ ਹੈ ਤਾਂ ਸਾਡਾ ਮਕਸਦ ਪੂਰਾ ਹੋ ਜਾਂਦਾ ਹੈ। ਤੇ ਵੱਡੀਆਂ ਹਰ ਤਰ੍ਹਾਂ ਦਾ ਇੱਥੇ ਰੋਲ ਵੇਖਣ ਨੂੰ ਮਿਲ ਰਿਹਾ ਹੈ, ਹਰ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਆਪਣੀ ਮਦਦ ਜਿਹੜੀ ਹੈ ਕਰਨ ਦੇ ਲਈ ਪਹੁੰਚ ਰਹੇ ਨੇ। ਅਸੀਂ ਪਿਛਲੇ ਇੱਕ ਹਫ਼ਤੇ ਤੋਂ ਵੱਧ ਇੱਥੇ ਅਜਨਾਲਾ ਦੇ ਵਿੱਚ ਆ, ਜਿਸ ਦਿਨ ਇੱਥੇ ਹੜ੍ਹ ਆਏ, ਤਕਰੀਬਨ ਬਾਰਾਂ ਦਿਨ ਹੋ ਚੱਲੇ ਨੇ, ਘੋਨੇਵਾਲ ਜਿਸ ਦਿਨ ਪਾਣੀ ਆਇਆ ਸੀ ਉਸ ਦਿਨ ਤੋਂ ਅਸੀਂ ਦੇਖ ਰਹੇ ਹਾਂ ਕਿ ਲੋਕ ਜਿਹੜੇ ਨੇ ਇੱਥੇ ਵਹੀਰਾਂ ਕੱਤ ਕੇ ਮਦਦ ਕਰਨ ਦੇ ਲਈ ਪਹੁੰਚ ਰਹੇ ਨੇ। ਅਸੀਂ ਲੋਕਾਂ ਨੂੰ ਸਾਈਕਲ ਟੂ ਵੀਲਰਾਂ ਦੇ ਉੱਤੇ ਵੇਖਿਆ ਮਦਦ ਕਰਦੇ ਲੈ ਕੇ ਜਾਂਦੇ, ਕਾਰਾਂ ਦੇ ਵਿੱਚ ਮਦਦ ਲੈ ਕੇ ਜਾਂਦੇ ਦੇਖਿਆ, ਗੱਡੀਆਂ ਦੇ ਵਿੱਚ ਮਦਦ ਲੈ ਕੇ ਜਾਂਦੇ ਵੇਖਿਆ, ਟਰਾਲੀਆਂ ਦੇ ਉੱਤੇ ਲੋਕ ਮਦਦ ਲੈ ਕੇ ਪਹੁੰਚੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਚਾਰਾ ਤੁਸੀਂ ਦੇਖ ਸਕਦੇ ਹੋ ਕਿ ਚਾਰਾ ਜਿਹੜਾ ਹੈ, ਵੱਡੀਆਂ ਜਿਹੜੀਆਂ ਗੱਡੀਆਂ ਐਸਯੂਵੀ ਗੱਡੀਆਂ ਦੇ ਵਿੱਚ ਲੋਕਾਂ ਨੇ ਪਾਣੀ ਲੈ ਕੇ ਤੇ ਪਹੁੰਚੇ ਸੀ। ਐਸਯੂ ਗੱਡੀਆਂ ਐਸਯੂਵੀ ਗੱਡੀਆਂ ਦੇ ਵਿੱਚ ਲੋਕਾਂ ਨੇ ਚਾਰਾ ਲਿਆਂਦਾ ਤੇ ਮਦਦ ਜਿਹੜੀ ਹੈ ਤਾਂ ਕਿ ਇਹਨਾਂ ਲੋਕਾਂ ਦੇ ਜਿਹੜੇ ਨੇ ਜੀਅ ਬਚਾਏ ਜਾ ਸਕਣ, ਮਾਲ ਡੰਗਰ ਇਹਨਾਂ ਦਾ ਬਚਾਇਆ ਜਾ ਸਕੇ, ਦਵਾਈਆਂ ਦੀ ਕੋਈ ਸਮੱਸਿਆ ਇਹਨਾਂ ਲੋਕਾਂ ਨੂੰ ਨਾ ਆਵੇ। ਹਰ ਪਾਸੇ ਮਦਦ ਲੈ ਕੇ ਲੋਕ ਪਹੁੰਚੇ ਨੇ। ਹੜ੍ਹ ਦਾ ਉਹ ਵੀ ਦ੍ਰਿਸ਼ ਅਸੀਂ ਦੇਖਿਆ ਤੇ ਇਹ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਇਹਨਾਂ ਵੱਲ ਲੇਖ ਵੇਖ ਕੇ ਹੋਰ ਵੀ ਸਾਡੇ ਭੈਣ ਭਰਾ ਜਿਹੜੇ ਨੇ, ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਉਹ ਵੀ ਅੱਗੇ ਆਉਣ ਤੇ ਇਸੇ ਤਰ੍ਹਾਂ ਮਦਦ ਕਰਨ। ਹਰ ਹਿੱਸੇ ਤੋਂ ਜਿਹੜੀ ਮਦਦ ਹੈ ਪਹੁੰਚ ਰਹੀ ਹੈ। ਅਜਨਾਲਾ ਦੇ ਵਿੱਚ ਪਾਣੀ ਨੇ ਤੇ ਆਪਣਾ ਰੰਗ ਵਿਖਾਇਆ, ਪਰ ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਨੇ ਵੀ ਆਪਣਾ ਵੱਡਾ ਦਿਲ ਕੱਢ ਕੇ ਆਪਣੀਆਂ ਗੱਡੀਆਂ, ਆਪਣੇ ਵਹੀਕਲ ਸਾਰੇ ਜਿਹੜੇ ਸੀ, ਟਰਾਲੀਆਂ ਜਿਹੜੀਆਂ ਸੀ ਉਹ ਲਾ ਦਿੱਤੀਆਂ। ਇਹ ਚਾਰਾ ਤੁਸੀਂ ਦੇਖ ਸਕਦੇ ਹੋ ਕਿ ਲੈ ਕੇ ਇੱਥੇ ਪਹੁੰਚੇ ਨੇ। ਦੋ ਬੁਰਕੀਆਂ ਵੀ ਜਿਸ ਦੇ ਕੋਲ ਨੇ, ਉਹਨਾਂ ਵਿੱਚੋਂ ਵੀ ਇੱਕ ਬੁਰਕੀ ਆਪਣੀ ਦਾਨ ਕਰਨਾ ਚਾਹੁੰਦਾ ਹੈ ਪੰਜਾਬ ਦਾ ਹਰ ਬਾਸ਼ਿੰਦਾ। ਤੇ ਇਹ ਇੱਕ ਖੂਬਸੂਰਤ ਤਸਵੀਰ ਹੈ, ਖਿੜੇ ਮੱਥੇ ਪ੍ਰਵਾਨ ਕੀਤਾ ਇਸ ਆਪਦਾ ਨੂੰ, ਇਸ ਜਿਹੜੀ ਇਹ ਤਰਾਸਦੀ ਸਾਡੇ ਲੋਕਾਂ ਦੇ ਉੱਤੇ ਆਈ ਹੈ, ਪਰ ਲੋਕਾਂ ਦੇ ਉੱਤੇ ਚਿਹਰੇ ਤੇ ਸ਼ਿਕਨ ਨਹੀਂ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਸੀ ਕਿ ਸਾਡੇ ਪਿੱਛੇ ਸਾਡੇ ਭੈਣ ਭਰਾ ਜਿਹੜੇ ਨੇ ਖੜੇ ਨੇ ਔਰ ਸਾਨੂੰ ਇਕੱਲੇ ਨਹੀਂ ਛੱਡਣਗੇ। ਤੇ ਉਹੀ ਖੂਬਸੂਰਤ ਤਸਵੀਰ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅਜਨਾਲਾ, ਅੰਮ੍ਰਿਤਸਰ।